ਸਤਿ ਸ਼੍ਰੀ ਅਕਾਲ, ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਸੀਂ ਸਾਰੇ ਦੇਖ ਰਹੇ ਹੋ ਪੰਜਾਬ UPDATE ਤੇ ਮੈਂ ਤਵਲੀਨ ਕੌਰ। ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਸਤਲੁਜ ਦਰਿਆ ਦਾ ਟੁੱਟਿਆ ਬੰਨ੍ਹ, ਲੁਧਿਆਣਾ ਵਾਸੀਆਂ ਵਾਸਤੇ ਵਧੀਆਂ ਪਰੇਸ਼ਾਨੀਆਂ। ਗਲੋਬਲ ਸਿੱਖਜ਼ ਵੱਲੋਂ ਰਾਹਤ ਕੈਂਪ, ਕਰ ਰਹੇ ਨੇ ਪੀੜਿਤ ਲੋਕਾਂ ਦੀ ਮਦਦ। ਕੇਜਰੀਵਾਲ। ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਇਲਾਕਿਆਂ ਦਾ ਦੌਰਾ, ਪ੍ਰਧਾਨ ਰਾਜਾ ਵੜਿੰਗ ਵੱਲੋਂ ਪੀੜਿਤ ਪਰਿਵਾਰਾਂ ਦੇ ਵਾਸਤੇ ਭੇਜੇ ਗਏ ਟਰੱਕ। ਯਮੁਨਾਨਗਰ ਦਾ ਪਾਣੀ ਖਤਰੇ ਦੇ ਨਿਸ਼ਾਨ ਦੇ ਨਜ਼ਦੀਕ, 24 ਤੋਂ ਵੱਧ ਟ੍ਰੇਨਾਂ ਰੱਦ। ਪੰਜਾਬ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਹਾਲਾਤ ਕਾਫੀ ਗੰਭੀਰ ਨੇ। ਪੰਜਾਬ ਦੇ 23 ਦੇ 23 ਜ਼ਿਲ੍ਹੇ ਇਸ ਸਮੇਂ ਨੇ ਉਹ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਨੇ। ਉੱਥੇ ਹੀ ਸਰਕਾਰ ਅਤੇ ਵੱਖੋ-ਵੱਖ NGO ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਆਏ ਦਿਨ ਉਪਰਾਲੇ ਵੀ ਕੀਤੇ ਜਾ ਰਹੇ ਨੇ ਤਾਂ ਜੋ ਇਹਨਾਂ ਪੀੜਿਤ ਪਰਿਵਾਰਾਂ ਦੀ ਸਹਾਇਤਾ ਕੀਤੀ ਜਾਵੇ। ਫਿਲਹਾਲ ਇਹਨਾਂ ਪੀੜਿਤ ਪਰਿਵਾਰਾਂ ਨੂੰ ਸਭ ਤੋਂ ਜ਼ਿਆਦਾ ਜ਼ਰੂਰਤ ਹੈ ਰਾਸ਼ਨ, ਦਵਾਈਆਂ ਅਤੇ ਜ਼ਰੂਰਤ ਦਾ ਸਮਾਨ। ਇਹ ਜਿਹੜਾ ਸਮਾਨ ਹੈ ਉਹ ਪੀੜਿਤ ਪਰਿਵਾਰਾਂ ਨੂੰ ਵੱਖੋ-ਵੱਖ NGO ਅਤੇ ਸਰਕਾਰਾਂ ਵੱਲੋਂ ਦਿੱਤਾ ਜਾ ਰਿਹਾ ਹੈ। ਇਹਨਾਂ ਵਿੱਚ ਗਲੋਬਲ ਸਿੱਖਜ਼ ਵੱਲੋਂ ਵੀ ਇਹਨਾਂ ਪੀੜਿਤ ਪਰਿਵਾਰਾਂ ਦੀ ਸਹਾਇਤਾ ਕੀਤੀ ਜਾ ਰਹੀ ਹੈ। ਉਹਨਾਂ ਦੇ ਵੱਲੋਂ ਹੜ੍ਹ ਦੇ ਨਾਲ ਪ੍ਰਭਾਵਿਤ ਲੋਕਾਂ ਦੀ ਸਹਾਇਤਾ ਕੀਤੀ ਜਾ ਰਹੀ ਹੈ। ਹੁਣ ਗਲੋਬਲ ਸਿੱਖਜ਼ ਦੇ ਵੱਲੋਂ ਸੈਂਟਰ ਵੀ ਬਣਾ ਦਿੱਤਾ ਗਿਆ, ਕਲੈਕਸ਼ਨ ਸੈਂਟਰ ਜਿਹੜਾ ਉਹਨਾਂ ਦੇ ਵੱਲੋਂ ਬਣਾ ਦਿੱਤਾ ਗਿਆ, ਜਿਸ ਦੇ ਵਿੱਚ ਹੁਣ ਜੇ ਕੋਈ ਜਾ ਕੇ ਸਹਾਇਤਾ ਕਰਨਾ ਚਾਹੁੰਦਾ ਉਹਨਾਂ ਪੀੜਿਤ ਪਰਿਵਾਰਾਂ ਦੀ, ਤਾਂ ਉੱਥੇ ਜਾ ਕੇ ਇਹਨਾਂ ਕਲੈਕਸ਼ਨ ਸੈਂਟਰਸ ਦੇ ਵਿੱਚ ਜਾ ਕੇ ਸਮਾਨ, ਰਾਸ਼ਨ, ਸਬਜ਼ੀਆਂ ਕੁਝ ਵੀ ਦਾਨ ਕਰ ਸਕਦਾ ਹੈ। ਇਸ ਦੇ ਨਾਲ ਨਾਲ ਜੇ ਤੁਸੀਂ ਚਾਹੋ ਤਾਂ ਤੁਸੀਂ ਉੱਥੇ ਕੈਸ਼ ਦੇ ਕੇ ਵੀ ਉਹਨਾਂ ਪੀੜਿਤ ਪਰਿਵਾਰਾਂ ਦੀ ਸਹਾਇਤਾ ਕਰ ਸਕਦੇ ਹੋ ਤੇ ਜੇਕਰ ਤੁਸੀਂ ਉਹਨਾਂ ਦੀ ਸਹਾਇਤਾ ਇਸ ਗਲੋਬਲ ਸਿੱਖਜ਼ ਦਾ ਪਾਰਟ ਬਣ ਕੇ ਵੀ ਕਰਨਾ ਚਾਹੁੰਦੇ ਹੋ ਤਾਂ ਉਹ ਵੀ ਤੁਸੀਂ ਕਰ ਸਕਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਜੀ ਨੂੰ ਸਭ ਨੂੰ ਪਤਾ ਹੈ ਕਿ ਪੰਜਾਬ 'ਚ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਪਾਣੀ ਦੀ ਮਾਰ, ਯਾਨੀ ਕਿ ਹੜ੍ਹ ਆਏ ਹੋਏ ਨੇ ਤੇ ਇਸੇ ਤਰ੍ਹਾਂ ਬਹੁਤ ਸਾਰੀਆਂ ਸਰਕਾਰਾਂ, ਬਹੁਤ ਸਾਰੀਆਂ NGO ਲੱਗੀਆਂ ਨੇ। ਇਸੇ ਤਰ੍ਹਾਂ ਸਾਡੀ ਗਲੋਬਲ ਸਿੱਖ ਇਸ ਤਰਾਸਦੀ ਵਿੱਚ ਗਰਾਊਂਡ ਲੈਵਲ ਤੇ ਔਰ ਕਲੈਕਸ਼ਨ ਸੈਂਟਰ ਦੇ ਜੇ ਕੰਮ ਕਰ ਰਹੀ ਹੈ ਤੇ ਸਾਡੇ ਕੋਲ ਜਿਹੜਾ ਇਸ ਟਾਈਮ ਦੇ ਉੱਤੇ ਜਿਹੜਾ ਕਲੈਕਸ਼ਨ ਸੈਂਟਰ ਹੈ ਸਾਡਾ ਪੈਰਾਗੋਨ ਲੁਧਿਆਣੇ ਦੇ ਵਿੱਚ ਸਾਊਥ ਸਿਟੀ ਕਨਾਲ ਰੋਡ ਦੇ ਉੱਤੇ ਜਿਹੜਾ ਹੈਗਾ, ਅਸੀਂ ਉੱਥੇ ਕਲੈਕਸ਼ਨ ਕਰ ਰਹੇ ਹਾਂ। ਉੱਥੇ ਤੁਸੀਂ ਆਪਦਾ ਸਮਾਨ, ਗਰੋਸਰੀ ਦੇ ਸਕਦੇ ਜੇ, ਕੈਸ਼ ਦੇ ਸਕਦੇ ਜੇ ਤੇ ਸਕੈਨਰ ਕਰ ਸਕਦੇ ਜੀ ਤੇ ਆਪਦੀ ਰਸੀਦ ਪ੍ਰਾਪਤ ਕਰੋ। ਤੇ ਮੈਂ ਸਭ ਨੂੰ ਇਹੀ ਅਪੀਲ ਕਰਦਾ ਕਿ ਇਸ ਤਰਾਸਦੀ ਦੇ, ਇਸ ਹੜ੍ਹ ਮਾਰ ਦੇ ਵਿੱਚ ਜਿਹੜਾ ਸਾਰੇ ਆਪਦਾ ਯੋਗਦਾਨ ਪਾ ਕੇ ਤੇ ਇਸ ਦਾ ਜਿਹੜਾ ਹਿੱਸਾ ਬਣੋ, ਤਾਂ ਕਿ ਅਸੀਂ ਰੀਹੈਬਿਲਿਟੇਸ਼ਨ, ਜਿਹੜਾ ਅਗਲਾ ਸਟੈਪ ਹੈ ਰੀਹੈਬਿਲਿਟੇਸ਼ਨ ਜਿਹੜਾ ਹੈਗਾ, ਉਹ ਸਾਰਿਆਂ ਦਾ ਜਿਹੜਾ ਕਰ ਸਕੀਏ ਤੇ ਲੋਕਾਂ ਦਾ ਜਿਹੜਾ ਹੈਗਾ, ਜੋ ਲੋਕਾਂ ਦੇ ਪਸ਼ੂ ਜਾਂ ਹੋਰ ਚੀਜ਼ਾਂ ਨੁਕਸਾਨ ਆਇਆ, ਉਹਦੀ ਅਸੀਂ ਭਰਪਾਈ ਤਾਂ ਨਹੀਂ ਕਰ ਸਕਦੇ, ਪਰ ਉਹਨਾਂ ਨੂੰ ਇੱਕ ਹੌਸਲੇ ਦੇ ਤੌਰ ਤੇ ਉਹਨਾਂ ਦੇ ਨਾਲ ਅਸੀਂ ਜ਼ਰੂਰ ਖੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਪਿੰਦਰਜੀਤ ਸਿੰਘ ਹੈ। ਅਸੀਂ ਗਲੋਬਲ ਸਿੱਖ ਸੰਸਥਾ ਦੇ ਵਲੰਟੀਅਰ ਹਾਂ, ਸੇਵਕ ਹੈਗੇ ਹਾਂ। ਅਸੀਂ ਇੱਥੇ ਲੁਧਿਆਣਾ ਦੇ ਵਿੱਚ ਜਿਹੜੇ ਤੁਹਾਨੂੰ ਪਤਾ ਜੀ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਹੋਈ ਹੈ, ਉਹਦੇ ਲਈ ਉਹਨਾਂ ਦੀ ਮਦਦ ਦੇ ਲਈ ਅਸੀਂ ਇੱਥੇ ਕਲੈਕਸ਼ਨ ਸੈਂਟਰ ਲਗਾਇਆ। ਇੱਥੇ ਅਸੀਂ ਜਿਹੜਾ ਕਲੈਕਸ਼ਨ ਸੈਂਟਰ ਹੈ ਜੀ, ਇਹ ਲੁਧਿਆਣਾ ਦੇ ਵਿੱਚ ਨਹਿਰ ਦੇ ਉੱਤੇ ਜਦੋਂ ਆਪਾਂ ਵੇਰਕਾ ਪਲਾਂਟ ਤੋਂ ਸਾਊਥ ਸਿਟੀ ਵੱਲ ਜਾਂਦੇ ਹਾਂ, 2.5 ਤੋਂ 3 ਕਿਲੋਮੀਟਰ ਦੇ ਡਿਸਟੈਂਸ ਤੋਂ ਬਾਅਦ ਲੈਫਟ ਸਾਈਡ ਦੇ ਉੱਤੇ ਪੈਰਾਗੋਨ ਵਾਟਰਫਰੰਟ ਨਾਮ ਦੀ ਮਾਰਕੀਟ ਆਉਂਦੀ ਹੈ। ਉਹ ਮਾਰਕੀਟ 'ਚ ਐਂਟਰ ਕਰਦੇ ਸਾਰ ਹੀ ਤੁਹਾਨੂੰ ਗਲੋਬਲ ਸਿੱਖ ਦਾ ਜਿਹੜਾ ਕਲੈਕਸ਼ਨ ਸੈਂਟਰ ਤੁਹਾਨੂੰ ਮਿਲ ਜਾਏਗਾ। ਤੇ ਗਲੋਬਲ ਸਿੱਖ ਦੀ ਸੰਸਥਾ ਦੇ ਵਿੱਚ ਜਿਹੜੇ ਤੁਸੀਂ ਪੇਜ ਜੇ ਤੁਸੀਂ ਲਾਈਕ ਕਰੋਗੇ ਇੰਸਟਾ ਦੇ ਉੱਤੇ, ਕੀ ਕੀ ਚੀਜ਼ਾਂ ਦੀ ਜ਼ਰੂਰਤ ਹੈ, ਇੱਥੇ ਤੁਹਾਨੂੰ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ। ਜਿਵੇਂ ਕਿ ਮੈਟਰਸਿਸ ਹੋ ਗਏ, ਮੱਛਰਦਾਨੀਆਂ ਹੋ ਗਈਆਂ, ਤੁਹਾਡੇ ਬਾਥਰੂਮ ਦੇ ਸਮਾਨ ਹੋ ਗਿਆ, ਜਿਵੇਂ ਸਾਬਣ ਹੋ ਗਿਆ, ਟੁੱਥਪੇਸਟ ਹੋ ਗਿਆ, ਬਰਸ਼ਿਸ ਹੋ ਗਏ। ਤੇ ਇਹਦੇ ਵਿੱਚ ਜਿਹੜੀ ਹੈਗੀ ਹੈ ਗਲੋਬਲ ਸਿੱਖ ਦੀ ਜਿਹੜੀ ਲਿਸਟ ਹੈ ਜਿਹੜੀ, ਇਹ ਬਹੁਤ ਸਾਰਾ ਜਿਹੜਾ ਲੁਧਿਆਣੇ ਦੇ ਵਾਸੀਆਂ ਵੱਲੋਂ ਪਿਆਰ ਜਿਹੜਾ ਬਹੁਤ ਸਾਰਾ ਸਾਡੇ ਕੋਲੇ ਪਹੁੰਚ ਰਿਹਾ। ਫਿਰ ਵੀ ਉਹਦੇ ਵਿੱਚੋਂ ਤਿੰਨ ਚੀਜ਼ਾਂ ਨੇ ਜੀ ਜਿਹੜੀਆਂ ਸਾਡੀਆਂ ਆਲ ਓਵਰ ਪੰਜਾਬ ਦੇ ਵਿੱਚ ਘੱਟ ਆ ਰਹੀਆਂ। ਉਹਦੇ ਵਿੱਚ ਤਿੰਨ ਚੀਜ਼ਾਂ ਨੇ ਜੋ ਅਸੀਂ ਸ਼ਾਰਟ ਲਿਸਟ ਕੀਤੀਆਂ ਨੇ। ਉਹਦੇ ਵਿੱਚ ਮੈਟਰਸਿਸ ਨੇ, ਮੱਛਰਦਾਨੀ ਹੈ ਤੇ ਤਰਪਾਲਾਂ ਨੇ। ਤੇ ਗਰੋਸਰੀ ਸਾਡੇ ਕੋਲੇ ਬਹੁਤ ਜ਼ਿਆਦਾ ਆਈ ਹੈ। ਮੱਛਰਦਾਨੀ ਹੈ, ਮੈਟਰਸਿਸ ਤੇ ਤਰਪਾਲਾਂ, ਇਹਦੀ ਜ਼ਰੂਰਤ ਜ਼ਿਆਦਾ ਹੈਗੀ ਹੈ ਸਾਡੇ ਪੰਜਾਬ ਦੇ ਵਿੱਚ। ਇਹਦੀ ਸੇਵਾ ਜੇ ਤੁਸੀਂ ਕਰ ਸਕਦੇ ਹੋ ਤਾਂ ਤੁਸੀਂ ਪਲੀਜ਼ ਪੈਰਾਗੋਨ ਵਾਟਰਫਰੰਟ ਤੇ ਜ਼ਰੂਰ ਪਹੁੰਚਿਓ ਜੀ।
ਇਸ ਸਮੇਂ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਲੁਧਿਆਣੇ ਦੇ ਵਿੱਚ ਵੀ ਹੁਣ ਹੜ੍ਹ ਦਾ ਪਾਣੀ ਪਹੁੰਚ ਚੁੱਕਿਆ ਹੈ। ਜੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਫਿਲਹਾਲ ਤੱਕ 23 ਦੇ 23 ਜ਼ਿਲ੍ਹੇ ਜਿਹੜੇ ਨੇ ਉਹ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਸਨ ਅਤੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਹੁਣ ਲੁਧਿਆਣੇ ਦੀ ਵੀ ਇਹ ਖਬਰ ਸਾਹਮਣੇ ਆ ਰਹੀ ਹੈ। ਲੁਧਿਆਣੇ ਦੇ ਸੁਸਰਾਲੀ ਪਿੰਡ ਦੇ ਵਿੱਚ ਹੜ੍ਹ ਦਾ ਪਾਣੀ ਜਿਹੜਾ ਪਹੁੰਚਦਾ ਹੋਇਆ ਨਜ਼ਰ ਆ ਰਿਹਾ ਹੈ। ਸੁਸਰਾਲੀ ਪਿੰਡ ਦੇ ਕੋਲ ਜਿਹੜਾ ਸਤਲੁਜ ਦਾ ਧੂਸੀ ਬੰਨ੍ਹ ਹੈ, ਉਸ ਦੇ ਵਿੱਚ ਖੋਰ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਜਿਸ ਤੋਂ ਬਾਅਦ ਜਿਹੜੇ ਆਸ-ਪਾਸ ਦੇ ਇਲਾਕੇ ਨੇ ਉਹਨਾਂ ਦੇ ਵਿੱਚ ਹੜ੍ਹ ਦਾ ਪਾਣੀ ਪਹੁੰਚ ਚੁੱਕਿਆ ਤੇ ਲੋਕਾਂ ਦੇ ਵਿੱਚ ਹੁਣ ਪਰੇਸ਼ਾਨੀਆਂ ਜਿਹੜੀਆਂ ਨੇ ਉਹ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਫਿਲਹਾਲ ਜੇ ਗੱਲ ਕੀਤੀ ਜਾਵੇ ਤਾਂ ਆਰਮੀ ਫੋਰਸ ਵੀ ਉੱਥੇ ਮੌਜੂਦ ਸਨ ਅਤੇ ਉਹਨਾਂ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਇਸ ਹੜ੍ਹ ਦੇ ਪਾਣੀ ਨੂੰ ਰੋਕਿਆ ਜਾਵੇ। ਇਸ ਦੇ ਨਾਲ ਨਾਲ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਆਰਮੀ ਫੋਰਸ ਦੇ ਉੱਥੇ 43 ਤੋਂ ਲੈ ਕੇ 50 ਜਿਹੜੇ ਲੋਕ ਨੇ ਉੱਥੇ ਮੌਜੂਦ ਸਨ ਅਤੇ ਆਰਮੀ ਫੋਰਸ ਦੇ ਨਾਲ ਨਾਲ ਪਿੰਡ ਦੇ ਲੋਕਾਂ ਦੇ ਵੱਲੋਂ ਵੀ ਉੱਥੇ ਪਹੁੰਚਿਆ ਗਿਆ ਅਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਇਹ ਹੜ੍ਹ ਦਾ ਪਾਣੀ ਹੈ ਉਸ ਨੂੰ ਰੋਕਿਆ ਜਾਵੇ, ਉਸ ਨੂੰ ਸੰਭਾਲਿਆ ਜਾਵੇ। ਸਤਲੁਜ ਦੇ ਵਿੱਚ ਪਾਣੀ ਜਿਹੜਾ ਹੈ ਉਹ ਵਧਣ ਦੇ ਕਰਕੇ ਹੁਣ ਧੂਸੀ ਬੰਦ ਦੇ ਵਿੱਚ ਖੋਰ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਤੇ ਲੋਕਾਂ ਨੂੰ ਹੁਣ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਵੇਗਾ। ਜਿੱਥੇ ਹੁਣ ਤੱਕ ਪੰਜਾਬ ਦੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਹੜ੍ਹ ਦਾ ਪਾਣੀ ਪਹੁੰਚਿਆ ਸੀ, ਹੁਣ ਲੁਧਿਆਣੇ ਦੇ ਵਿੱਚ ਵੀ ਹੜ੍ਹ ਦਾ ਪਾਣੀ ਪਹੁੰਚਦਾ ਹੋਇਆ ਨਜ਼ਰ ਆ ਰਿਹਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ ਕਿ ਲੋਕਾਂ ਨੂੰ ਹੋਰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਵੇ। ਫਿਲਹਾਲ ਤੱਕ ਜਾਣਕਾਰੀ ਵਜੋਂ ਇਹ ਦੱਸਿਆ ਜਾ ਰਿਹਾ ਕਿ ਉੱਥੇ ਜੇਸੀਬੀ ਪਹੁੰਚੀ ਹੈ, ਜਿਸ ਦੇ ਰਾਹੀਂ ਪੱਥਰਾਂ ਨੂੰ ਇਕੱਠਾ ਕੀਤਾ ਜਾ ਰਿਹਾ ਹੈ ਤੇ ਉੱਥੇ ਹੜ੍ਹ ਦੇ ਪਾਣੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਅਸੀਂ ਕਹਿੰਦੇ ਹਾਂ ਚਲੋ ਠੀਕ ਆ ਜੀ, ਠੀਕ ਆ। ਅੱਜ ਬਹੁਤ ਜ਼ਿਆਦਾ ਆ ਜੀ ਸਾਡਾ ਨੁਕਸਾਨ ਬਹੁਤ ਆ।
ਅੱਜ ਸਾਰਿਆਂ ਦੀ ਲੋੜ ਆ ਮੇਰਾ ਵੀਰ ਵੱਧ ਤੋਂ।
ਚਲੋ ਯਾਰ, ਸਾਡੀ ਜ਼ਮੀਨਾਂ ਦਾ ਸਾਨੂੰ ਦੁੱਖ ਨਹੀਂ ਹੈਗਾ, ਸਾਡੀ ਜ਼ਮੀਨਾਂ ਸਾਨੂੰ ਕੋਈ ਦੁੱਖ ਨਹੀਂ, ਚੱਲ ਗਈਆਂ ਚੱਲ ਗਈਆਂ। ਉਹ ਸਾਡਾ ਬੰਨ ਟੁੱਟ ਗਿਆ ਨਾ, ਸਾਡਾ ਸਾਰੀ ਦੁਨੀਆ ਮਰ ਜਾਣੀ ਆ।
ਸਾਰਾ ਸਾਡਾ ਨਗਰ ਹੜ ਜੂਗਾ ਜੀ, ਸਾਰਾ ਲੁਧਿਆਣਾ ਹੜ ਜੂਗਾ ਜੀ।
ਲੁਧਿਆਣੇ ਤੱਕ, ਲੁਧਿਆਣੇ ਤੱਕ ਸਾਰੀ ਦੁਨੀਆ ਹੀ ਹੜ ਜੂ।
ਅੱਜ ਪੰਜਾਬ ਨੂੰ ਕੋਈ ਨਹੀਂ ਬਚਾ ਰਿਹਾ।
ਬਾਈ, ਕਿੰਨੇ ਕਿੰਨੇ ਕੁ ਫੁੱਟ,
90% ਬਾਈ ਜੀ ਕੁਰਬਾਨੀਆਂ ਸਿੱਖਾਂ ਦੀਆਂ ਨੇ ਦੇਸ਼ ਬਚਾਉਣ ਨੂੰ।
ਕਿੰਨਾ ਕੁ ਫੁੱਟ ਰਹਿ ਗਿਆ ਇਹ ਜਿਹੜਾ ਸਰਹਾਲੀ ਆ?
ਉਹਦਾ 5-7 ਫੁੱਟ ਰਹਿ ਗਿਆ ਜੀ ਸਾਰਾ, ਜ਼ਿਆਦਾ ਨਹੀਂ ਹੈ, 10 ਫੁੱਟ ਰਹਿ ਗਿਆ ਵੱਧ ਤੋਂ ਵੱਧ।
10 ਫੁੱਟ ਉਹਦੇ ਬੰਨ ਦੇ ਨਾਲ ਲੱਗਿਆ ਆ, ਬੰਨ ਰਿਸਣ ਲੱਗਿਆ
ਨਹੀਂ ਤੇ
ਇੱਕ ਮਿੰਟ,
ਆ ਗਿਆ। ਕੱਲ ਕਹਿੰਦੇ ਹਜੇ ਖਤਰੇ ਵਾਲੇ, ਹੁਣ ਜਦ ਬੰਨ ਦੇ ਨਾਲ ਆ ਕੇ ਲੱਗਿਆ, ਕਹਿੰਦੇ ਜੀ ਪਾਣੀ ਦਾ ਬੰਨ ਦੇ ਨਾਲ ਲੱਗ ਗਿਆ, ਬਸ ਜੇ ਡਰਨ ਵਾਲੀ ਕੋਈ ਗੱਲ ਨਹੀਂ, ਜਦੋਂ ਪਾਣੀ ਬਾਹਰ ਨਿਕਲ ਜਾਏਗਾ
ਕਿੰਨੇ ਕਿੰਨੇ ਕੁ ਪਿੰਡ ਵੀਰੇ, ਕਿੰਨੇ ਕੁ ਪਿੰਡ ਜਿਹੜੇ ਨੇ?
ਇਹਦਾ ਪਿੰਡਾਂ ਦੀ ਤਾਂ ਗੱਲ ਛੱਡੋ, ਜਿਹੜੇ 50-100 ਪਿੰਡ ਡੁੱਬ ਗਿਆ, ਇਹ ਸਾਰਾ ਲੁਧਿਆਣਾ ਡੁੱਬ ਜਾਣਾ ਇਹਦੇ ਨਾਲ।
ਲੁਧਿਆਣਾ।
ਪੰਜਾਬ ਪਿੰਡ ਨਹੀਂ ਡੁੱਬਣੇ, ਇਹ ਪਾਣੀ ਲੁਧਿਆਣੇ ਨੂੰ ਜਾਣਾ ਸਾਰਾ, ਸਾਰਾ ਸ਼ਹਿਰ ਡੁੱਬ ਜਾਏਗਾ, ਸਭ ਤੋਂ ਵੱਡਾ ਸ਼ਹਿਰ ਹੈ।
ਲੁਧਿਆਣਾ ਸਾਹਿਬ, ਲੁਧਿਆਣਾ, ਲੁਧਿਆਣਾ ਸਾਹਿਬ ਡੁੱਬਣਾ ਜੀ, ਲੁਧਿਆਣਾ।
ਦਾ ਰਸਤਾ ਬਣਾਇਆ ਜਾਵੇ ਤਾਂ ਉਹ ਨੱਕਾ ਉਧਰ ਨੂੰ ਖੋਲ ਕੇ ਦਰਿਆ ਨੂੰ ਸਿੱਧਾ ਹਜੇ ਵੀ ਕੀਤਾ ਜਾ ਸਕਦਾ, ਨਹੀਂ ਤਾਂ ਇਹ ਬੰਨ ਤਾਂ ਰੱਬੇ ਰਾਖਾ ਹੋਇਆ। ਇਹ ਸਰਕਾਰ ਕਰ ਸਕਦੀ ਆ, ਲੇਕਿਨ ਇਹ ਖਰਚਾ ਨਹੀਂ ਕਰਨਾ ਚਾਹੁੰਦੇ, ਲਾਹਣ ਉਧਰਲੇ ਪਾਸੇ ਮਸ਼ੀਨਾਂ।
ਪੰਜਾਬ ਦੇ ਵਿੱਚ ਮੌਜੂਦ ਸਮਾਰਟ ਸਿਟੀ ਲੁਧਿਆਣੇ ਦੇ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਵੱਲੋਂ ਵੀ ਹੁਣ ਉਹਨਾਂ ਲੋਕਾਂ ਦੀ ਸਹਾਇਤਾ ਕੀਤੀ ਜਾ ਰਹੀ ਹੈ ਜੋ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੋਏ ਨੇ। ਪਹਿਲਾਂ ਸਰਕਾਰਾਂ ਦੇ ਵੱਲੋਂ ਵੀ ਕੋਸ਼ਿਸ਼ ਕੀਤੀ ਗਈ ਹੈ ਤਾਂ ਜੋ ਇਹਨਾਂ ਹੜ੍ਹ ਪੀੜਿਤ ਲੋਕਾਂ ਦੀ ਸਹਾਇਤਾ ਕੀਤੀ ਜਾਵੇ। ਹੁਣ ਰਾਜਾ ਵੜਿੰਗ ਦੇ ਵੱਲੋਂ ਵੀ ਇਹਨਾਂ ਹੜ੍ਹ ਪੀੜਿਤ ਪਰਿਵਾਰਾਂ ਦੀ ਸਹਾਇਤਾ ਕੀਤੀ ਜਾ ਰਹੀ ਹੈ। ਉਹਨਾਂ ਦੇ ਵੱਲੋਂ ਫਿਲਹਾਲ ਤੱਕ ਟਰੱਕ ਭੇਜੇ ਗਏ ਨੇ, ਜਿਸ ਦੇ ਵਿੱਚ ਰਾਸ਼ਨ, ਦਵਾਈਆਂ ਅਤੇ ਹੜ੍ਹ ਪੀੜਿਤ ਪਰਿਵਾਰਾਂ ਨੂੰ ਜਿਹੜੇ ਜਿਹੜੇ ਸਮਾਨ ਦੀ ਲੋੜ ਹੈ ਉਸ ਨੂੰ ਉਹਨਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਹੜ੍ਹ ਦੇ ਨਾਲ ਪ੍ਰਭਾਵਿਤ ਲੋਕਾਂ ਦੀ ਹੁਣ ਲੁਧਿਆਣੇ ਦੇ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਵੱਲੋਂ ਵੀ ਕੀਤੀ ਜਾਵੇਗੀ।
ਹਾਂਜੀ, ਇਹ ਸਾਡੀ ਯੂਥ ਕਾਂਗਰਸ ਦੇ ਸਾਡੇ ਸਿਰਕੱਢ ਆਗੂ ਨੇ ਲੱਕੀ ਜੀ ਸਾਹਨੇਵਾਲ ਸਾਹਿਬ। ਅੱਜ ਇਹ ਰਾਹਤ ਸਮੱਗਰੀ ਜਿਹੜੀ ਹੈ ਫੀਡ ਏਰੀਏ ਦੇ ਵਿੱਚ ਮੈਡੀਕਲ ਦਾ ਸਮਾਨ ਹੈ, ਸੋ ਲੈ ਕੇ ਮਖੂ ਵੱਲ ਸਾਡੇ ਜਿਹੜਾ ਫਿਰੋਜ਼ਪੁਰ ਹੈ ਉੱਥੇ ਕੈਂਪ ਜਿਹੜਾ ਲੱਗਿਆ ਪਿਆ ਉੱਥੇ ਜਾ ਰਹੇ। ਸੋ ਮੈਨੂੰ ਲੱਗਦਾ ਚੰਗਾ ਉਪਰਾਲਾ ਹੈ, ਸਾਨੂੰ ਸਾਰਿਆਂ ਨੂੰ ਇਹੋ ਜਿਹੇ ਕਾਰਜਾਂ 'ਚ ਜੁਟਣਾ ਚਾਹੀਦਾ ਹੈ। ਔਰ ਮੈਂ ਧੰਨਵਾਦੀ ਹਾਂ ਲੱਕੀ ਦਾ, ਉਹਨਾਂ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਿ ਜਿਹੜੇ ਇਹ ਲੋਕ ਇੱਥੋਂ ਉਪਰਾਲਾ ਕਰਕੇ ਸਾਡੇ ਹੜ੍ਹ ਪੀੜਤਾਂ ਦੇ ਵਾਸਤੇ, ਪਸ਼ੂਆਂ ਵਾਸਤੇ, ਲੋਕਾਂ ਵਾਸਤੇ ਰਾਹਤ ਪਹੁੰਚਾਉਣ ਦਾ ਕੰਮ ਕਰ ਰਹੇ।
ਤੇ ਕੇਂਦਰ ਸਰਕਾਰ ਵੱਲੋਂ ਦੋ ਸਲੈਬ ਜਿਹੜੀਆਂ ਕੀਤੀਆਂ ਗਈਆਂ, ਲੱਗਦਾ ਕਿ ਮਹਿੰਗਾਈ ਤੋਂ ਰਾਹਤ ਮਿਲੇਗੀ?
ਇਹ ਤਾਂ ਜੀ ਟਾਈਮ ਦੱਸੇਗਾ, ਹਜੇ ਤਾਂ ਹੜ੍ਹ ਪੀੜਤਾਂ ਦੀ ਗੱਲ ਕਰਦੇ ਹਾਂ ਕਿਉਂਕਿ ਸਾਨੂੰ ਆਪ ਨੂੰ ਨਹੀਂ ਪਤਾ ਕੀ ਦਿੱਤਾ ਕੀ ਨਹੀਂ ਦਿੱਤਾ। ਸੋ ਕੇਵਲ ਸਾਨੂੰ ਹੁਣ ਸਾਰੇ ਪੰਜਾਬ ਨੂੰ ਇਕਜੁੱਟ ਹੋ ਕੇ, ਚਾਹੇ ਉਹ ਕਿਸੇ ਪਾਰਟੀ ਦਾ, ਸਾਨੂੰ ਜਿੱਥੇ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਇਹ ਪੰਜਾਬ ਦੀ ਗੱਲ ਹੈ, ਪੰਜਾਬ ਦੇ ਲੋਕਾਂ ਦੀ ਗੱਲ ਹੈ। ਸੋ ਉਦੋਂ ਬਾਅਦ ਕਰਾਂਗੇ ਕਿਹੜੀ ਪਾਰਟੀ ਨੇ ਕੀ ਕੀਤਾ, ਕਿਹੜੇ ਵਿਅਕਤੀ ਨੇ ਕੀ ਕੀਤਾ, ਕਿਹੜੇ ਸਰਕਾਰ ਨੇ ਕੀ ਕੀਤਾ।
ਲੇਕਿਨ ਹੁਣ ਸਾਨੂੰ ਡਟ ਕੇ ਇਸ ਕੰਮ ਤੇ ਲੱਗਣਾ ਚਾਹੀਦਾ।
ਪੰਜਾਬ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਹਾਲਾਤ ਕਾਫੀ ਗੰਭੀਰ ਨੇ ਅਤੇ ਸਰਕਾਰ ਦੇ ਵੱਲੋਂ ਆਏ ਦਿਨ ਉਪਰਾਲੇ ਕੀਤੇ ਜਾ ਰਹੇ ਨੇ ਤਾਂ ਜੋ ਇਹਨਾਂ ਹੜ੍ਹ ਪੀੜਿਤ ਪਰਿਵਾਰਾਂ ਦੀ ਸਹਾਇਤਾ ਕੀਤੀ ਜਾਵੇ। ਇਸ ਦੇ ਨਾਲ ਨਾਲ ਸਰਕਾਰ ਦੇ ਵੱਲੋਂ ਉਹਨਾਂ ਇਲਾਕਿਆਂ ਦਾ ਦੌਰਾ ਵੀ ਕੀਤਾ ਜਾ ਰਿਹਾ ਹੈ ਜਿਹੜੇ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੋਏ ਨੇ। ਹੁਣ ਇੱਕ ਵਾਰ ਫੇਰ ਤੋਂ ਸੀਐਮ ਭਗਵੰਤ ਮਾਨ ਜੀ ਦੇ ਨਾਲ ਨਾਲ ਕੇਜਰੀਵਾਲ ਵੀ ਦੌਰੇ ਤੇ ਪਹੁੰਚੇ ਨੇ। ਕੇਜਰੀਵਾਲ ਪੰਜਾਬ ਪਹੁੰਚੇ ਅਤੇ ਉਹਨਾਂ ਦੇ ਵੱਲੋਂ ਉਹਨਾਂ ਇਲਾਕਿਆਂ ਦਾ ਦੌਰਾ ਕੀਤਾ ਗਿਆ ਜੋ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਨੇ। ਉਹਨਾਂ ਦੇ ਵੱਲੋਂ ਲੋਕਾਂ ਨੂੰ ਮਿਲ ਕੇ, ਜਿਹੜੇ ਲੋਕ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੋਏ ਨੇ, ਉਹਨਾਂ ਨੂੰ ਮਿਲਿਆ ਗਿਆ ਅਤੇ ਉਹਨਾਂ ਦੇ ਦੁੱਖ ਉਹਨਾਂ ਦੇ ਵੱਲੋਂ ਸੁਣੇ ਗਏ।
बहुत बड़ा कहर आया है, चारों तरफ बहुत ज़्यादा बाढ़ आई हुई है और कई पूरे के पूरे गांव के गांव बह गए। बताते हैं 1988 में 37 साल पहले इतना ज़्यादा बाढ़ पंजाब के अंदर आई थी, उसके बाद अब आई है। इतनी दुख की घड़ी में पंजाब सरकार, पंजाब के मुख्यमंत्री मान साहब, हमारे सारे मंत्री, आज मेरे साथ अमन अरोड़ा जी आए हुए हैं, हमारे सांसद संत सीचेवाल जी हैं, हमारे सभी सांसद, मंत्री, विधायक, हमें हमारे सारे वर्कर आम आदमी पार्टी के, पूरी सरकार, सारे ऑफिसर्स जितने डीसी हैं, प्रशासन है, एसएसपी, एसपी जितने भी हैं, सब इसमें पूरे शिद्दत से लगे हुए हैं लोगों को बचाने के लिए, लोगों को राहत देने के लिए। अभी जैसे हम गए थे, कई लोग ऐसे हैं जो अपना घर नहीं छोड़ना चाहते क्योंकि उनके पशु भी हैं, उनको ये भी डर है कि घर अगर छोड़ दिया तो पीछे से कुछ उनके यहाँ चोरी ना हो जाए, तो कई लोग घर नहीं छोड़ना चाहते। कई लोग हैं जिनको गांव से निकाल के राहत शिविरों में भेजा गया है, तो राहत शिविरों में भी बहुत अच्छा इंतजाम किया गया है सरकार के द्वारा, किसी तरह की कमी नहीं होने दी जा रही। वैसे तो बहुत ज़्यादा दुख का समय है, लेकिन अपनी तरफ से जो भी कर सकते हैं वो सब कर रहे हैं। जहाँ जो लोग गांव के अंदर हैं उनको गांव के अंदर ही मदद पहुंचाने की कोशिश की जा रही है। अभी सीचेवाल जी से मैं बात कर रहा था, तो अगर कोई यहाँ पे इस इलाके में कोई सिलेंडर की भी मांग करता है तो सीचेवाल जी उनके यहाँ सिलेंडर तक पहुँचाने जाते हैं। इसमें सबसे बड़ा योगदान जो है वो पंजाबियों का अपना योगदान है। पंजाब मैं समझता हूँ एक सूबा नहीं है, पंजाब एक तरह से जब जब भारत के ऊपर किसी ने भी आक्रमण किया तो सबसे पहले पंजाब सीना तान के खड़ा हो गया और उसने देश की रक्षा की है। जब जब देश को अन्न की ज़रूरत पड़ी, जब देश इस बात से जूझ रहा था कि इतनी बड़ी जनसंख्या को खाना कैसे खिलाएंगे, तो हरित क्रांति के दौरान पंजाब ने पूरे देश का पेट भरा है। आज पंजाब मुसीबत में है, लेकिन पंजाबियों की जो स्पिरिट है वो अभी भी देखने वाली है कि एक पंजाबी दूसरे पंजाबी की किस तरह से मदद कर रहा है।
निस्वार्थ भाव से अपना सोचे बिना एक पंजाबी पड़ोसी की पहले मदद कर रहा है और फिर अपने बारे में सोचता है। तो आज पूरी कोशिश कर रहे हैं, सब कुछ सारा प्रशासन लगा हुआ है। और अभी अभी थोड़ी देर पहले मैं सुबह आज मान साहब को भी मेरे साथ आना था, लेकिन वो 3-4 दिन से घूम रहे थे बहुत ज़्यादा बिना खाए पिए। आज सुबह उनकी तबीयत बहुत ज़्यादा ख़राब हो गई। मैं उनके घर भी गया था उनसे मिलने के लिए, तो उनकी तबीयत काफ़ी ख़राब थी। मैंने उनसे निवेदन किया कि वो 1-2 दिन रेस्ट करें, नहीं तो उनके लिए मुश्किल हो जाएगा। तो वो उन्होंने, लेकिन वो वहाँ लेटे हुए भी अभी भी उनको ड्रिप चढ़ी हुई है, लेकिन वो उस वक्त भी पूरा यही सोच रहे हैं कि किस तरह से अपने पंजाब के लोगों को मदद की जाए। तो सुबह उन्होंने मुझसे चर्चा भी की थी, अभी शायद ऐलान भी हो गया कि हर गांव में लगभग 1400 के गांव अफेक्ट हुए हैं, 1400 के करीब गांव प्रभावित हुए हैं और 3 लाख के करीब लोग प्रभावित हुए हैं। तो हर गांव के लिए एक गजटेड ऑफिसर नियुक्त किया जा रहा है ताकि गांव के लोगों को वहीं उसी वक्त प्रशासन के किसी के पास जाना ना पड़े, वहीं उसी वक्त हाथ की हाथ उसे मदद मुहैया हो सके। मैं केंद्र सरकार से भी विनती करना चाहूँगा कि इतने दुख के मौके पे जितना भी हो सके इस वक्त तो जो मदद, जितनी भी मदद हो सके मदद करे पंजाब की। अभी मैंने देखा केंद्र सरकार ने अफ़गानिस्तान में अर्थक्वेक आया है तो वहाँ पे उन्होंने काफ़ी मदद भेजी है, तो वो अच्छी बात है। दुनिया में कहीं भी कुछ हो तो हमें मदद करनी चाहिए, लेकिन पंजाब में इतना बड़ा दुख है तो पंजाब की भी केंद्र सरकार मदद करे, ऐसा मैं विनती करता हूँ उनसे।
ਜੰਮੂ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਜੰਮੂ ਦੇ ਨਜ਼ਦੀਕ ਚੁਨਾਬ ਨਦੀ ਦੇ ਵਿੱਚ ਪਾਣੀ ਦਾ ਪੱਧਰ ਵੱਧ ਗਿਆ, ਜਿਸ ਤੋਂ ਬਾਅਦ ਜੰਮੂ ਦੇ ਅਖਨੂਰ ਜਿਹੜਾ ਇਲਾਕਾ ਹੈ ਉਸ ਦੇ ਵਿੱਚ ਲੋਕਾਂ ਦੇ ਵਿੱਚ ਪਰੇਸ਼ਾਨੀ ਵੱਧ ਗਈ ਆ, ਕਿਉਂਕਿ ਅਖਨੂਰ ਇਲਾਕੇ ਦੇ ਵਿੱਚ ਚੁਨਾਬ ਨਦੀ 'ਚੋਂ ਜਿਹੜਾ ਪਾਣੀ ਆਇਆ ਸੀ ਉਹ ਸਾਰਾ ਇਲਾਕੇ ਦੇ ਵਿੱਚ ਪਹੁੰਚ ਗਿਆ, ਜਿਸ ਤੋਂ ਬਾਅਦ ਜਿਹੜੇ ਲੋਕਾਂ ਦੇ ਘਰ ਨੇ ਉਹ ਪਾਣੀ ਦੇ ਵਿੱਚ ਡੁੱਬ ਗਏ ਅਤੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਹੁਣ ਤੱਕ ਜਿਹੜੀ ਜਾਣਕਾਰੀ ਮੁਤਾਬਿਕ ਗੱਲ ਕੀਤੀ ਜਾਵੇ ਤਾਂ 60 ਤੋਂ ਜ਼ਿਆਦਾ ਮਕਾਨ ਜਿਹੜੇ ਨੇ ਉਹ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ ਅਤੇ ਲੋਕ ਜਿਹੜੇ ਨੇ ਉਹ ਬੇਘਰ ਹੋ ਚੁੱਕੇ ਨੇ ਅਤੇ ਲੋਕਾਂ ਨੂੰ ਹੁਣ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਵੇਗਾ। ਤੇ ਜੇ ਉਧਰ ਅਖਨੂਰ ਇਲਾਕੇ ਦੇ ਕੋਲ ਜਾਣ ਦੀ ਗੱਲ ਕੀਤੀ ਜਾਵੇ ਤਾਂ ਹੁਣ ਪਾਣੀ ਦਾ ਬਹਾਵ ਇੰਨਾ ਤੇਜ਼ ਹੈ ਜਾਂ ਫਿਰ ਪਾਣੀ ਇੰਨਾ ਭਰ ਚੁੱਕਿਆ ਹੈ ਕਿ ਉੱਥੇ ਤੱਕ ਪਹੁੰਚਣ ਦਾ ਜਿਹੜਾ ਰਸਤਾ ਹੈ ਉਹ ਖਤਮ ਹੋ ਚੁੱਕਿਆ, ਉੱਥੇ ਤੱਕ ਪਹੁੰਚਣ ਦਾ ਕੋਈ ਵੀ ਰਸਤਾ ਨਹੀਂ ਨਜ਼ਰ ਆ ਰਿਹਾ, ਜਿਸ ਕਰਕੇ ਜਿਹੜੇ ਲੋਕ ਅਖਨੂਰ ਇਲਾਕੇ ਦੇ ਵਿੱਚ ਫਸੇ ਹੋਏ ਸਨ ਉਹਨਾਂ ਨੂੰ ਹੈਲੀਕਾਪਟਰ ਦੇ ਰਾਹੀਂ ਰੈਸਕਿਊ ਕੀਤਾ ਗਿਆ। ਦਿੱਲੀ ਦੇ ਵਿੱਚ ਰਹਿਣ ਵਾਲੇ ਲੋਕਾਂ ਦੇ ਵਾਸਤੇ ਹੁਣ ਖਤਰਾ ਵੱਧਦਾ ਹੋਇਆ ਨਜ਼ਰ ਆ ਰਿਹਾ। ਯਮੁਨਾ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਉਹ ਦਿਨ ਬਰ ਦਿਨ ਵੱਧਦਾ ਹੋਇਆ ਨਜ਼ਰ ਆ ਰਿਹਾ। ਫਿਲਹਾਲ ਜੇ ਗੱਲ ਕੀਤੀ ਜਾਵੇ ਤਾਂ ਯਮੁਨਾ ਦਰਿਆ ਦੇ ਵਿੱਚ ਪਾਣੀ ਦਾ ਜਿਹੜਾ ਪੱਧਰ ਹੈ ਉਹ 207 ਮੀਟਰ ਤੱਕ ਪਹੁੰਚਣ ਦੀ ਕਗਾਰ ਹੈ, ਮਤਲਬ 260 ਮੀਟਰ ਦੇ ਕੋਲ ਯਮੁਨਾ ਦਰਿਆ ਦਾ ਪਾਣੀ ਪਹੁੰਚ ਚੁੱਕਿਆ ਤੇ ਲੋਕਾਂ ਦੇ ਵਿੱਚ ਹੁਣ ਪਰੇਸ਼ਾਨੀਆਂ ਜਿਹੜੀਆਂ ਉਹ ਵੱਧਦੀਆਂ ਹੋਈਆਂ ਨਜ਼ਰ ਆਉਣਗੀਆਂ ਆਉਣ ਵਾਲੇ ਦਿਨਾਂ ਦੇ ਵਿੱਚ। ਇਸ ਦੇ ਨਾਲ ਨਾਲ ਜੇ ਗੱਲ ਕੀਤੀ ਜਾਵੇ ਟ੍ਰੇਨਾਂ ਦੀ, ਤਾਂ ਜਿਹੜਾ ਯਮੁਨਾ ਦਰਿਆ ਦੇ ਉੱਪਰ ਟ੍ਰੇਨ ਦਾ ਟਰੈਕ ਸੀ, ਉੱਤੇ ਹੁਣ 24 ਤੋਂ ਵੱਧ ਟ੍ਰੇਨਾਂ ਜਿਹੜੀਆਂ ਨੇ ਰੱਦ ਕਰ ਦਿੱਤੀਆਂ ਗਈਆਂ ਨੇ, ਤਾਂ ਜੋ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ। ਜਾਣ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਸਤਲੁਜ ਦਰਿਆ ਦਾ ਟੁੱਟਿਆ ਬੰਨ੍ਹ, ਲੁਧਿਆਣਾ ਵਾਸੀਆਂ ਵਾਸਤੇ ਵਧੀਆਂ ਪਰੇਸ਼ਾਨੀਆਂ। ਗਲੋਬਲ ਸਿੱਖਜ਼ ਵੱਲੋਂ ਰਾਹਤ ਕੈਂਪ ਕਰ ਰਹੇ ਨੇ ਪੀੜਿਤ ਲੋਕਾਂ ਦੀ ਮਦਦ। ਕੇਜਰੀਵਾਲ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਇਲਾਕਿਆਂ ਦਾ ਦੌਰਾ। ਪ੍ਰਧਾਨ ਰਾਜਾ ਵੜਿੰਗ ਵੱਲੋਂ ਪੀੜਿਤ ਪਰਿਵਾਰਾਂ ਦੇ ਵਾਸਤੇ ਭੇਜੇ ਗਏ ਟਰੱਕ। ਯਮੁਨਾ ਨਗਰ ਦਾ ਪਾਣੀ ਖਤਰੇ ਦੇ ਨਿਸ਼ਾਨ ਦੇ ਨਜ਼ਦੀਕ, 24 ਤੋਂ ਵੱਧ ਟ੍ਰੇਨਾਂ ਰੱਦ। ਪੰਜਾਬ UPDATE ਦੇ ਵਿੱਚ ਫਿਲਹਾਲ ਲਈ ਇੰਨਾ ਹੀ, ਮੈਨੂੰ ਦਿਓ ਇਜਾਜ਼ਤ।